ਇੰਪਲਾਈਜ ਫੈਡਰੇਸ਼ਨ ਪਹਿਲਵਾਨ ਦੇ ਜੋਨ ਆਗੂ ਸਰਤਾਜ ਸਿੰਘ ਅਤੇ ਸਰਕਲ ਆਗੂ ਰਜੇਸ਼ ਕੁਮਾਰ ਵੱਲੋਂ ਸਲਾਨਾ ਕਲੰਡਰ ਦੀ ਘੁੰਡ ਚਕਾਈ ਕੀਤੀ ਗਈ। ਇਸ ਵਿਸ਼ੇਸ਼ ਸਮੇਂ ਅਮਰੀਕ ਸਿੰਘ ਕੰਗ, ਅਵਤਾਰ ਸਿੰਘ ਪੰਧੇਰ, ਬਲਵਿੰਦਰ ਸਿੰਘ ਬਾਜਵਾ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਅਮਰੀਕ ਸਿੰਘ ਕੰਗ ਤੇ ਬਲਵਿੰਦਰ ਸਿੰਘ ਬਾਜਵਾ ਨੇ ਆਪਣੇ ਵਿਚਾਰ ਪੇਸ਼ ਕੀਤੇ।
ਪ੍ਰਧਾਨ ਅਮਰੀਕ ਸਿੰਘ ਜੀ ਕੰਗ, ਬਲਵਿੰਦਰ ਸਿੰਘ ਜੀ ਬਾਜਵਾ ਸਾਹਿਬ, ਭੰਗੂ ਸਾਹਿਬ, ਇਹ ਇਹਨਾਂ ਨੇ ਅੱਜ ਕੈਲੰਡਰ ਜਾਰੀ ਕੀਤਾ ਇੰਪਲਾਈਜ ਫੈਡਰੇਸ਼ਨ ਦਾ। ਗੱਲਬਾਤ ਕਰਦੇ ਹਾਂ। ਹਾਂਜੀ ਕੰਗ ਸਾਹਿਬ, ਕੀ ਪ੍ਰੋਗਰਾਮ ਸੀ ਅੱਜ?
ਇਹ ਅੱਜ ਜੀ ਸਾਡਾ ਜਥੇਬੰਦੀ ਦਾ ਜੋ ਕੈਲੰਡਰ ਆ ਸਾਲਾਨਾ, ਉਹ ਇਹ ਜਾਰੀ ਕੀਤਾ ਹੈ। ਔਰ ਇੰਪਲਾਈਜ ਫੈਡਰੇਸ਼ਨ ਦਾ ਇਹ ਇਤਿਹਾਸ ਰਿਹਾ ਹੈ ਕਿ ਹਰ ਸਾਲ ਅਸੀਂ ਜਦੋਂ ਨਵਾਂ ਸਾਲ ਚੜ੍ਹਦਾ ਹੈ, ਉਹਦੇ ਪਹਿਲੇ ਹਫ਼ਤੇ ਦੇ ਵਿੱਚ ਹੀ ਅਸੀਂ ਜਿਹੜਾ ਨਵਾਂ ਕੈਲੰਡਰ ਜਿਹੜਾ ਵਾ ਉਹ ਸਮਰਪਿਤ ਕਰਦੇ ਆਪਣੇ ਵਰਕਰਾਂ ਨੂੰ, ਕਿਉਂਕਿ ਆਪਾਂ ਇੰਪਲਾਈਜ਼ ਆ ਤੇ ਰੋਜ਼ ਦਫ਼ਤਰ ਆਉਣਾ ਹੁੰਦਾ, ਆਪਾਂ ਛੁੱਟੀਆਂ ਦਾ, ਦਿਨ ਦਿਹਾੜਾਂ ਦਾ, ਖਾਸ ਤੌਰ ਤੇ ਇਸ ਕੈਲੰਡਰ ਦੀ ਜਿਹੜੀ ਮਹਾਨਤਾ ਵਾ, ਸੰਗਰਾਂਦ, ਮੱਸਿਆ ਜਾਂ ਜਿਹੜੇ ਹੋਰ ਗੁਰਪੁਰਬ ਆ ਸਾਡੇ ਆਪਣੇ ਇਤਿਹਾਸਕ, ਉਹਨਾਂ ਨੂੰ ਸਮਰਪਿਤ ਇਹ ਸਾਡਾ ਕੈਲੰਡਰ ਹੁੰਦਾ ਵਾ। ਇਹ ਹਰ ਇੱਕ ਵਾਸਤੇ ਜਿਹੜਾ ਕੈਲੰਡਰ ਆ, ਹਰ ਪਰਿਵਾਰ ਵਾਸਤੇ ਬਹੁਤ ਜ਼ਰੂਰੀ ਆ। ਅੱਜ ਅਸੀਂ ਲੁਧਿਆਣੇ, ਸਾਡੀ ਇੱਕ ਕਰਮ ਭੂਮੀ ਆ, ਅਸੀਂ ਉਚੇਚੇ ਤੌਰ ਤੇ ਅੰਮ੍ਰਿਤਸਰ ਤੋਂ ਚੱਲ ਕੇ ਲੁਧਿਆਣੇ ਆਪਣੇ ਜਥੇਬੰਦੀ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਸਾਰਿਆਂ ਦੀ ਹਾਜ਼ਰੀ 'ਚ ਜਿਹੜਾ ਅੱਜ ਅਸੀਂ ਨਵੇਂ ਸਾਲ ਦਾ 2026 ਦਾ ਕੈਲੰਡਰ ਜਿਹੜਾ ਜਾਰੀ ਕੀਤਾ ਜੀ।
ਜਿਹੜਾ ਕੈਲੰਡਰ ਜਾਰੀ ਕੀਤਾ ਤੁਸੀਂ, ਇਹ ਲੁਧਿਆਣਾ ਹੀ ਕਿਉਂ ਚੁਣਿਆ ਤੁਸੀਂ?
ਲੁਧਿਆਣਾ ਵੇਖੋ ਜੀ, ਸਾਡਾ ਸਰਕਲ ਇੱਥੇ ਆ, ਸਾਡੀ ਕਰਮ ਭੂਮੀ ਆ। ਬਤੌਰ ਵਰਕ ਚਾਰਜ ਅਸੀਂ ਲੁਧਿਆਣੇ ਦੇ ਵਿੱਚ ਬੜਾ ਸਮਾਂ ਕੰਮ ਕੀਤਾ। ਗ੍ਰਿਡ ਕੰਸਟਰਕਸ਼ਨ ਦੇ ਦੋਵੇਂ ਸਰਕਲ ਲੁਧਿਆਣੇ ਦੇ ਵਿੱਚ ਆ ਔਰ ਅਸੀਂ ਸ਼ੁਰੂ ਤੋਂ ਹੀ ਲੁਧਿਆਣਾ ਸਾਡਾ ਜਿਹੜਾ ਕਰਮ ਭੂਮੀ ਰਿਹਾ ਜੀ, ਤਾਂ ਇਹ ਲੁਧਿਆਣਾ ਸਾਡੀ ਇਹ ਇੱਕ ਘਰ ਆ। ਅਸੀਂ ਇੱਥੇ ਜਾਰੀ ਕਰਨ ਦਾ ਤਾਂ ਸਾਡਾ ਸਬੱਬ ਬਣਿਆ ਜੀ।
Thank you.
ਅੱਜ ਇੰਪਲਾਈ ਫੈਡਰੇਸ਼ਨ ਸੁਰਿੰਦਰ ਸਿੰਘ ਪਹਿਲਵਾਨ ਦੀ ਜਥੇਬੰਦੀ ਦਾ ਸਾਲਾਨਾ ਕੈਲੰਡਰ ਜਾਰੀ ਕੀਤਾ ਹੈ। ਇਹ ਲੁਧਿਆਣਾ ਅਸੀਂ ਇਸ ਕਰਕੇ ਚੁਣਿਆ ਕਿਉਂਕਿ ਅਸੀਂ ਇੱਥੇ ਰਹਿ ਰਹੇ ਹਾਂ। ਨੰਬਰ 2 ਤੇ ਇੱਥੇ ਚਾਰ ਚੀਫ ਬੈਠਦੇ ਆ ਤੇ ਪੰਜ ਚੀਫ ਬੈਠਦੇ ਆ ਤੇ ਸਾਰੇ ਤਕਰੀਬਨ ਇੱਥੇ ਹਰ ਇੱਕ ਬੰਦਾ ਇੱਕ ਦੂਜੇ ਨੂੰ ਮਿਲਦਾ ਹੈ। ਇਸ ਕਰਕੇ ਅਸੀਂ ਲੁਧਿਆਣਾ ਚੁਣਿਆ ਕਿਉਂਕਿ ਸਾਡੇ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਸਰਕਲਾਂ ਦੇ ਵਿੱਚ ਕੈਲੰਡਰ ਤਕਰੀਬਨ ਜਾਰੀ ਹੋ ਚੁੱਕੇ ਨੇ, ਕਿਉਂਕਿ ਇਹ ਕੈਲੰਡਰ ਜਿਹੜਾ ਇੱਕ ਤੇ ਜਥੇਬੰਦੀ ਦਾ ਪ੍ਰਤੀਕ ਆ, ਜਥੇਬੰਦੀ ਦਾ ਨਿਸ਼ਾਨ ਆ। ਨੰਬਰ 2 ਤੇ ਸੰਗਰਾਂਦ, ਮੱਸਿਆ, ਸਾਰੇ ਦਿਨ ਦਿਹਾੜੇ ਜਿਹੜੇ ਧਾਰਮਿਕ ਨੇ, ਉਹ ਵੀ ਇਹਦੇ ਵਿੱਚ ਮੌਜੂਦ ਨੇ। ਬਾਕੀ ਸਾਲਾਨਾ ਛੁੱਟੀਆਂ ਕਿਸੇ ਕੋਲ ਪੁੱਛਣ ਦੀ ਲੋੜ ਕੋਈ ਨਹੀਂ। ਕੋਈ ਕਲਰਕ, ਦੋਵੇਂ ਕੈਲੰਡਰ ਆਪਾਂ ਜਾਰੀ ਕੀਤੇ, ਇੱਕ ਛੋਟਾ ਕੈਲੰਡਰ ਟੇਬਲ ਵਾਲਾ ਵੀ, ਉਹ ਵੀ ਕਿਉਂਕਿ ਕਲਰਕਾਂ ਨੂੰ ਵੀ ਜ਼ਿਆਦਾ ਲੋੜ ਰਹਿੰਦੀ ਹੈ ਵੀ ਕਈ ਵਾਰੀ ਬੰਦਾ ਸਾਹਮਣੇ ਵੇਖ ਕੇ ਆਪਣਾ ਕੈਲੰਡਰ ਤਰੀਕ ਵੇਖ ਕੇ ਆਪਣਾ ਕੰਮ ਬੜਾ ਠੰਡੇ ਜਿਗਰੇ ਨਾਲ ਕਰਨਾ ਚਾਹੀਦਾ ਪੈਂਦਾ ਜੀ।
Thank you very much.